ਸਮਾਂ ਹੈ ਸਵੇਰੇ 6:04 ਦਾ ਔਰ 5 ਵਜੇ ਮੈਂ ਆਪਣੀ ਸਟੇ ਤੋਂ ਤੁਰੀ ਸਾਂ ਤੇ 6 ਘੰਟਾ ਲੱਗਾ ਸੀ 25 ਕਿਲੋਮੀਟਰ ਤੈਅ ਕਰਨ 'ਚ। ਮੰਡਲਪੱਤੀ ਪੀਕ ਤੇ ਸਨਰਾਈਜ਼ ਵੇਖਣ ਜਾ ਰਹੀ ਹਾਂ। ਤੇ 4 ਕਿਲੋ ਵੈਸੇ ਜੀਪਾਂ ਜਾਂਦੀਆਂ ਨੇ, ਪਰ ਮੈਂ ਉਸ ਟਾਈਮ ਇਕੱਲੀ ਸਾਂ, ਮੈਨੂੰ ਜੀਪ ਨਹੀਂ ਮਿਲੀ। ਇਹ ਸਾਰੀਆਂ ਜੀਪ ਪਿੱਛੋਂ ਪੈਕੇਜ ਹੋ ਕੇ ਆਉਂਦੀਆਂ ਨੇ। ਸੋ ਮੈਂ ਡਿਸਾਈਡ ਕੀਤਾ ਕਿ ਮੈਂ ਟਰੈਕ ਕਰ ਲੈਂਦੀ ਹਾਂ, ਵੀ ਤੁਰ ਕੇ ਹੀ ਚੱਲ ਜਾਂਦੀ ਹਾਂ, ਜੀਪ ਪਤਾ ਨਹੀਂ ਕਦੋਂ ਮਿਲੇਗੀ। ਔਰ ਇੰਨੀਆਂ ਜੀਪਾਂ ਨੇ, ਮੈਨੂੰ ਇੱਦਾਂ ਲੱਗਦਾ ਕਿ ਇੱਥੇ ਜਾਮ ਹੀ ਲੱਗੇਗਾ, ਜੀਪਾਂ ਤੋਂ ਪਹਿਲਾਂ ਤੇ ਮੈਂ ਪਹੁੰਚ ਜਾਣਾ। ਤੇ ਕੇਰਲਾ ਤੋਂ ਨੇ ਇੱਕ, ਇਹ ਵੀ ਮੈਨੂੰ ਮਿਲ ਗਏ ਨਾਲ, ਉਹ ਵੀ ਟਰੈਕ ਕਰਕੇ ਜਾ ਰਹੇ ਨੇ। ਤੇ ਆਪਾਂ ਪਹੁੰਚਦੇ ਹਾਂ ਲਗਭਗ 7 ਵਜੇ ਤੱਕ ਤੇ ਪਹੁੰਚ ਜਾਵਾਂਗੇ। 7 ਵਜੇ ਸਨਰਾਈਜ਼ ਹੋਣਾ ਹੈ। ਨਾਲੇ ਹੌਲੀ ਹੌਲੀ ਪੀਕਸ ਦਿਖਣ ਲੱਗ ਗਈਆਂ ਨੇ ਮਾੜੀਆਂ ਮਾੜੀਆਂ, ਮਾੜੀਆਂ ਮਾੜੀਆਂ। ਇੰਨੇ ਚਿਰ ਨੂੰ ਚਾਨਣ ਚੜ੍ਹੇਗਾ, ਇੰਨੇ ਚਿਰ ਨੂੰ ਆਪਾਂ ਪਹੁੰਚ ਜਾਵਾਂਗੇ, ਨਾਲੇ ਟਰੈਕ ਹੋ ਜਾਏਗਾ। ਗੱਡੀਆਂ ਜਾਂਦੀਆਂ। ਇੱਧਰ ਸੂਰਜ ਨਿਕਲਣ ਦੀ ਤਿਆਰੀ 'ਚ ਹੈ, ਟਰੈਕ ਚੱਲ ਰਿਹਾ ਹੈ ਤੇ ਇੱਧਰ ਬੱਦਲ ਹੀ ਬੱਦਲ। ਲਓ ਜੀ, ਇੱਥੋਂ ਤੱਕ ਤੇ ਪਹੁੰਚ ਗਏ ਹਾਂ ਟਰੈਕ ਕਰਕੇ। ਅਗਲਾ ਕੀ ਮਾਹੌਲ ਹੈ, ਕਿੰਨਾ ਕੁ ਹੋਰ ਹੈ ਅੱਗੇ, ਪਤਾ ਨਹੀਂ ਅਜੇ। ਹੈਗਾ ਹਜੇ ਪੰਧ ਹੋਰ ਵਾਹਵਾ ਹੀ। ਵਿਊ ਸੋਹਣੇ ਨੇ ਇੱਥੇ। Coorg, ਮੰਡਲਪੱਤੀ ਪੀਕ, ਉਹ ਲਾਈਨ ਲੱਗੀ ਉੱਥੇ ਇੰਨੀ ਜ਼ਿਆਦਾ, ਲੋਕ ਪੂਰੇ ਇੱਥੇ ਸਨਰਾਈਜ਼ ਵੇਖਣ ਪਹੁੰਚ ਗਏ ਨੇ। ਮੇਰੇ ਵਰਗੇ ਹਜੇ ਟਰੈਕਿੰਗ ਕਰਦੇ ਫਿਰਦੇ ਨੇ। दिख ही नहीं रहा, ब्लर हो जाता है। ਆਹ ਗੱਡੀਆਂ ਉੱਥੋਂ ਤੱਕ ਲੈ ਕੇ ਜਾਂਦੀਆਂ ਨੇ। ਇੱਧਰ ਬਣਦਾ ਵਿਊ, ਵਾਓ, ਚੈੱਕ ਕਰੋ, ਚੈੱਕ, ਚੈੱਕ, ਚੈੱਕ। ਬਹੁਤ ਸੋਹਣੇ ਵਿਊ ਬਣਦੇ ਨੇ। ਉੱਧਰੋਂ ਸੂਰਜ ਨਿਕਲਣ ਦੀ ਤਿਆਰੀ 'ਚ ਹੈ, ਇੱਧਰ ਥੱਲੇ ਬੱਦਲ, ਵਿੱਚ ਪਹਾੜ ਛੋਟੇ ਛੋਟੇ ਤੇ ਬੱਦਲ, ਤੇ ਸਾਹਮਣੇ ਉਹ ਮੰਡਲਪੱਤੀ ਪੀਕ, ਜਿੱਥੇ ਰਸ਼ ਪੂਰਾ ਲੱਗਾ ਹੋਇਆ ਇਸ ਟਾਈਮ, ਭਰ ਕੇ ਪੂਰਾ ਵੀ ਲੋਕ ਪਹੁੰਚੇ ਹੋਏ ਨੇ ਸਨਰਾਈਜ਼ ਵੇਖਣ ਲਈ। ਆਹ ਨਿੱਕੀ ਜਿਹੀ ਚਿੜੀ ਜਾਂਦੀ ਹੈ। ਲੱਗੀਆਂ ਪਈਆਂ ਨੇ ਸਾਰੀਆਂ ਜੀਪਾਂ ਇੱਥੇ ਜਿਹੜੀਆਂ ਉੱਪਰੋਂ ਆਈਆਂ ਨੇ, ਭਰ ਗਿਆ ਸਾਰਾ ਪਾਰਕਿੰਗ।
ਤੇ ਜੀਪਾਂ ਤੇ ਬੰਦਾ ਆ ਜਾਂਦਾ ਹੈ। ਇਸ ਤੋਂ ਅੱਗੇ ਮੈਨੂੰ ਲੱਗਦਾ ਕਿਲੋਮੀਟਰ ਵਾਂਗੂ ਹੋਣਾ ਇਹ ਤੁਰ ਕੇ ਜਾਣ ਵਾਲਾ ਰਾਹ। ਜਦੋਂ ਮੈਂ ਰਾਹ 'ਚ ਲੱਗੀ ਹੁੰਦੀ ਸਾਂ ਨਾ ਬਾਈਕ ਤੇ, ਸਵੇਰੇ 5 ਵਜੇ ਤੁਰ ਪਈਦਾ ਹੋਸਟਲਰਸ ਤੋਂ, ਜਿੱਥੇ ਮੈਂ ਰੁਕੀ ਹਾਂ, ਤੇ ਉਹ ਰਾਹ 'ਚ ਇੰਨਾ ਹਨੇਰਾ ਸੀ, ਮੈਨੂੰ ਆਸੇ ਪਾਸੇ ਕੁਛ ਨਹੀਂ ਪਤਾ ਕੀ ਹਿਸਾਬ ਕਿਤਾਬ ਸੀ, ਸਿਰਫ ਸੜਕ ਤੇ ਹੀ ਧਿਆਨ ਸੀਗਾ। ਤੇ ਮੈਨੂੰ ਲੱਗਦਾ ਵੀ ਉਸ ਹਨੇਰੇ 'ਚ ਮੈਂ ਇਕੱਲੀ ਹੋਈ ਸਾਂ ਤੇ ਮੈਂ ਸੋਚਦੀ ਸਾਂ ਵੀ ਉੱਥੇ ਜਦੋਂ ਜਾਵਾਂਗੀ ਵੀ ਮੈਂ ਹੀ ਐ ਸੜਕ ਤੇ, ਤੇ ਦੋ ਤਿੰਨ ਜੀਪਾਂ ਮੈਨੂੰ ਕ੍ਰਾਸ ਕਰਕੇ ਗਈਆਂ। ਵੀ ਮੈਂ ਸੋਚਿਆ ਵੀ ਬਸ ਇੱਥੇ ਤਾਂ ਵੀ ਮੈਂ ਇਕੱਲੀ ਹਾਂ, ਹੋਰ 10-15 ਲੋਕ ਹੋ ਜਾਣਗੇ, ਹੋਰ ਕੀ ਹੈ, ਬਹੁਤ ਵਧੀਆ ਸ਼ਾਂਤ ਮਾਹੌਲ, ਵਾਤਾਵਰਨ ਹੋਏਗਾ, ਕਿਆ ਬਾਤ ਹੈ, ਲੈਸ ਕਰਾਊਡਡ ਹੋਏਗਾ। ਤੇ ਜਦੋਂ ਮੈਂ ਐਕਚੁਅਲ ਪੁਆਇੰਟ ਤੇ ਪਹੁੰਚੀ ਜਿੱਥੇ ਮੋਟਰਸਾਈਕਲ ਖਿਲਾਰ ਕੇ ਤੇ ਫਿਰ ਅਗਾਂਹ ਤੁਰਨਾ ਸੀ, ਤੇ ਉੱਥੇ ਆ ਕੇ ਮੈਨੂੰ ਆਭਾਸ ਹੋਇਆ ਕਿ ਇੱਥੇ ਤਾਂ ਬਹੁਤ ਖਚਾ ਖਚ ਭੀੜ ਹੋਏਗੀ। ਤੇ ਉਹ ਸਾਰੀ ਜਿਹੜੀ ਗੱਡੀਆਂ 'ਚ ਕੈਦ ਸੀ ਸਾਰੀ ਭੀੜ, ਆਹ ਖੁੱਲ੍ਹੀ ਪਈ ਹੁਣ ਇੱਥੇ ਸਾਰੀ ਕੁਰਬਲ ਕੁਰਬਲ ਹੋਈ ਪਈ ਹੈ। ਅੱਧੇ ਕੁ ਥੱਲੇ ਨੂੰ ਜਾਂਦੇ ਨੇ ਜਿੰਨੇ ਚਿਰ ਨੂੰ ਮੈਂ ਪਹੁੰਚੀ ਹਾਂ, ਤੇ ਅੱਧੇ ਕੁ ਇੱਥੇ ਫੋਟੋ ਸੈਸ਼ਨ ਚੱਲ ਰਿਹਾ। ਦੇਖੋ, ਬੱਦਲ ਪਤਾ ਲੱਗਦਾ ਹੈ ਹੌਲੀ ਹੌਲੀ ਤੁਰ ਰਹੇ ਨੇ। ਜਿਹਨੇ ਲੱਗਦਾ ਉੱਗਣ 'ਚ ਟਾਈਮ ਲਾਣਾ, ਕਿ ਰਾਤ ਪੈ ਗਿਆ ਸੀ, ਮੀਂਹ ਬੱਦਲ ਜੇ ਨੇ, ਤੇ ਸੂਰਜ ਨਿਕਲਦਾ ਤੇ ਫਿਰਦਾ ਪਰ ਚੋਰੀ ਛੁਪੇ। ਉੱਚੀ ਜਗ੍ਹਾ ਤੋਂ ਬਣਦਾ ਵਿਊ। ਕਿਆ ਬਾਤ ਹੈ। ਜਿਹੜਾ ਸੂਰਜ ਵੇਖਣ ਆਏ ਸਾਂ, ਸੂਰਜ ਵੀ ਚੜ੍ਹ ਗਿਆ, ਉਹ ਨਿਕਲਦਾ। ਹਵਾ ਬਹੁਤ ਚੱਲਦੀ। ਜਿਹੜੇ ਉਹ ਸਾਹਮਣੇ ਬੱਦਲ ਨਾ, ਮਤਲਬ, ਤੁਰ ਰਹੇ ਨੇ ਨਾ, ਉਹ ਏਦਾਂ ਲੱਗਦਾ ਜਿਵੇਂ ਕੋਈ ਵਾਟਰਫਾਲ ਹੋਵੇ, ਮਤਲਬ ਪਾਣੀ ਥੱਲੇ ਨੂੰ ਡਿੱਗ ਰਿਹਾ, ਉਹ ਐਵੇਂ ਚੱਲਦੇ ਨੇ ਹੌਲੀ ਹੌਲੀ। ਬਹੁਤ ਸੋਹਣੇ ਲੱਗ ਰਹੇ ਨੇ ਏਦਾਂ, ਜਿੱਦਾਂ ਇਹ ਸਾਰਾ ਬੱਦਲ ਪਿੱਛੋਂ ਐਵੇਂ ਤੁਰ ਕੇ ਆ ਰਹੇ ਨੇ, ਪਿੱਛੋਂ ਤੁਰ ਕੇ ਆ ਰਹੇ ਨੇ ਤੇ ਉੱਥੇ ਆ ਕੇ ਜਿਵੇਂ ਖਤਮ ਹੋ ਜਾਂਦੇ ਨੇ, ਦੇਖੋ ਥੱਲੇ ਨੂੰ ਡਿੱਗ ਰਹੇ ਨੇ, ਐਵੇਂ ਫੀਲ ਹੁੰਦਾ। ਇੱਧਰ ਸੂਰਜ ਚੜ੍ਹ ਗਿਆ ਤੇ ਹਵਾ ਪੂਰੀ ਐਨ ਤੜ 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 ਚੱਲ ਰਹੀ ਹੈ। ਇੱਧਰ ਸਾਰੀ ਥੱਲੇ ਖਾਈ। ਮਾਹੌਲ ਸੋਹਣਾ। ਇੱਥੇ ਉੱਪਰ ਜਾ ਕੇ ਤੇ ਆਪਾਂ ਮਾਹੌਲ ਵੇਖ ਆਏ ਹਾਂ, ਹੁਣ ਆਪਾਂ ਥੋੜਾ ਥੱਲੇ ਜਾ ਕੇ ਵੇਖੀਏ। Oh my God, amazing, amazing view.
ਹਰ ਪਾਸੇ ਵਿਊ ਚੈੱਕ ਕਰ ਲਿਆ ਤੇ ਲੋਕ ਵੀ ਜਿਹੜੇ ਨੇ ਹੁਣ ਜੀਪਾਂ ਰਾਹੀਂ ਥੱਲੇ ਉਤਰ ਗਏ ਨੇ। ਤੇ ਲਾਸਟ ਪੁਆਇੰਟ ਮੇਰਾ ਰਹਿ ਗਿਆ ਸੀ ਇੱਥੇ ਵੀ, ਮੈਂ ਕਿਹਾ ਆਪਾਂ ਵੇਖਦੇ ਜਾਈਏ ਵਿਊ ਕਿਹੋ ਜਿਹੇ ਬਣਦੇ ਨੇ। ਇਸ ਪ੍ਰਕਾਰ ਇੱਥੋਂ ਵੀ ਸੋਹਣੇ ਵਿਊ ਬਣਦੇ ਨੇ। ਸਾਹਮਣੇ ਉਹ ਬੱਦਲ ਜਿਵੇਂ ਵਾਟਰਫਾਲ ਹੁੰਦਾ ਹੈ। ਇਸ ਪਾਸੇ ਸੂਰਜ ਪੂਰਾ ਤਿੱਖਾ ਹੋ ਗਿਆ। ਥੱਲੇ ਤਲਾਬ ਨੇ, ਗਾਵਾਂ ਗੂਵਾਂ ਨੇ ਤੇ ਥੱਲੇ ਸਾਰੀਆਂ ਜੀਪਾਂ ਚੱਕੀਆਂ ਗਈਆਂ, ਕੋਈ ਦੋ ਚਾਰ ਹੀ ਰਹਿ ਗਈਆਂ। ਸਾਹਮਣੇ ਬੰਨ ਦਾ ਵਿਊ। ਆਹੀ ਲੱਗਦਾ ਬੱਦਲ ਜਿਵੇਂ ਉੱਡ ਕੇ ਉਹ ਪਰਲੇ ਪਾਸੇ ਨੂੰ ਜਾਂਦੇ ਨੇ, ਉੱਧਰੋਂ ਜਾ ਕੇ ਫਿਰ ਐਵੇਂ ਦਿਖਦਾ ਉੱਥੋਂ ਵੀ ਜਿਵੇਂ ਇਹੀ ਬੱਦਲ ਸਨੋ ਜਿਹੜੇ ਐਂ ਲੱਗਦਾ ਵੀ ਵਾਟਰਫਾਲ ਜਾ ਰਿਹਾ ਜਿਵੇਂ। ਮੰਡਲਪੱਤੀ ਪੀਕ ਵੇਖ ਕੇ ਹੁਣ ਥੋੜ੍ਹਾ ਚਾਹ ਪਾਣੀ ਪੀ ਕੇ ਤੇ ਅੱਗੇ ਤੁਰਾਂਗੇ। ਅਬੇ ਵਾਟਰਫਾਲ ਹੈ ਕੋਈ, ਉਹ ਵੇਖਣ। ਰਸਤੇ 'ਚ ਵੈਸੇ ਆਇਆ ਸੀਗਾ ਜਦੋਂ ਮੈਂ ਸਵੇਰੇ ਤੁਰੀ ਸਾਂ। ਤੇ ਮੰਡਲਪੱਤੀ ਜਿਹੜੀ ਪੀਕ ਸੀ ਕਾਫੀ ਸੋਹਣੀ ਸੀ, ਅੱਛੇ ਵਿਊ ਸਨ, ਸੋਹਣੇ ਨੇ। ਮਤਲਬ ਮੈਂ ਟਰੈਕ ਕਰਕੇ ਗਈ ਸਾਂ, ਵੈਸੇ ਇੱਥੇ ਜੀਪਾਂ ਜਾਂਦੀਆਂ ਨੇ ਉੱਥੇ। ਤੁਰ ਕੇ ਗਈ ਸਾਂ 4.5 ਕਿਲੋਮੀਟਰ ਤੇ 4.5 ਕਿਲੋਮੀਟਰ ਤੁਰ ਕੇ ਆ ਗਈ। ਮਾਹੌਲ ਠੰਡਾ ਹੈ, ਠੰਡਾ ਮਾਹੌਲ ਹੋਣ ਕਰਕੇ ਨੱਕ ਦਾ ਮਾਹੌਲ ਪੂਰਾ ਵੇਵੀ ਹੋਇਆ ਪਿਆ। कॉफ़ी, फिल्टर कॉफ़ी थी, लेकिन फिल्टर नहीं की इन्होंने, अब मुझे समझ आने लगा है। ਜਦੋਂ ਮੈਂ ਸਵੇਰੇ ਆਈ ਸਾਂ, ਉਦੋਂ ਸਵੇਰੇ ਮੈਨੂੰ ਸਿਰਫ ਆਹ ਸੜਕ ਤੇ ਮੈਂ ਫੋਕਸਡ ਸੀਗੀ, ਮੈਂ ਸੜਕ ਦਾ ਬਸ ਧਿਆਨ ਰੱਖ ਕੇ ਆਈ ਗਈ। ਦੋਨੋਂ ਸਾਈਡ ਮੈਨੂੰ ਐਵੇਂ ਲੱਗਦਾ ਸੀ ਜਿਵੇਂ ਹਨੇਰੇ ਦੀਆਂ ਦੋ ਕੰਧਾਂ ਹੋਣ, ਕੋਈ ਰੁੱਖ ਦਾ ਪਤਾ ਨਹੀਂ ਲੱਗਦਾ ਸੀ, ਕੋਈ ਕੁਛ ਨਹੀਂ, ਕੁਛ ਨਹੀਂ, ਕੋਈ ਪੱਤਾ ਨਹੀਂ, ਬੂਟਾ ਨਹੀਂ ਮੈਨੂੰ ਦਿਖਦਾ ਸੀਗਾ। ਔਰ ਮੈਂ ਸੜਕ ਤੇ ਫੋਕਸ ਕਰਕੇ ਆ ਰਹੀ ਸੀ। ਤੇ ਇਸ ਟਾਈਮ ਇੰਨਾ ਸੋਹਣਾ ਲੱਗ ਰਿਹਾ, ਛੋਟੀ ਜਿਹੀ ਸੜਕ ਹੈ, ਪਤਲੀ ਜਿਹੀ ਜਾਂਦੀ, ਵਿੱਚੋਂ ਵਿੱਚੋਂ ਆਫ ਰੋਡ ਹੋ ਜਾਂਦੀ ਹੈ। ਤੇ ਆਲੇ ਦੁਆਲੇ ਜਿਹੜੀ ਹਰਿਆਲੀ ਹੋਈ ਹਰਿਆਲੀ, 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 ਵੱਖ-ਵੱਖ ਤਰ੍ਹਾਂ ਦੀ ਬਨਸਪਤੀ ਹੈ। ਕਿਤੇ ਕਿਹੋ ਜਿਹੇ ਬੂਟੇ ਆ ਜਾਂਦੇ ਨੇ, ਕਿਤੇ ਕਿਹੋ ਜਿਹੇ ਬੂਟੇ ਆ ਜਾਂਦੇ ਨੇ। ਤਾਂ ਮੈਂ ਉਦੋਂ ਵੀ ਇਹੀ ਸੋਚਦੀ ਜਾ ਰਹੀ ਸੀ ਕਿ ਵਾਪਸੀ 'ਚ ਮਜ਼ਾ ਆਏਗਾ ਜਦੋਂ ਉਤਰਾਂਗੀ ਨਾ ਥੱਲੇ ਨੂੰ, ਉਦੋਂ ਸਵਾਦ ਬਣੇਗਾ ਪੂਰਾ। ਲਓ ਜੀ। ਅਬੇ ਵਾਟਰਫਾਲ। ਆਹ ਜਿਹੜਾ ਹੁਣ ਕੂਹਣੀ ਮੋੜ ਹੈ ਨਾ, ਉਹ ਉਤਰਨੇ ਥੋੜ੍ਹੇ ਔਖੇ ਹੋ ਜਾਂਦੇ ਨੇ। ਹੈਂ, ਡਰ ਵੈਸੇ ਹੀ ਲੱਗਦਾ ਹੁੰਦਾ, ਪਰ ਉਤਰ ਜਾਈਦਾ ਹੁੰਦਾ। ਚਲੋ, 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 ਚਲੋ। ਉਤਰ ਜਾਵਾਂਗੇ, ਉਤਰ ਜਾਵਾਂਗੇ।
ਇਸ ਵਕਤ ਮੈਂ ਜਿਹੜੇ ਵੀ ਰਾਹਾਂ ਤੋਂ ਲੰਘਦੀ ਪਈ ਹਾਂ ਨਾ, ਇੱਧਰ ਆਲੇ ਦੁਆਲੇ ਸਾਰੇ ਜਿਹੜੇ ਨੇ ਰੋਬਸਟਾ ਕੌਫੀ ਦੇ ਉਹ ਨੇ ਬਾਗ ਮਤਲਬ, ਤੇ ਕੌਫੀ ਐ ਲਾਲ ਲਾਲ ਹੋਈ ਪਈ ਹੈ, ਪੱਕੀ ਪਈ ਹੈ ਜਮਾਂ, ਪਤਾ ਲੱਗਣ ਡਿਆ। ਰੋਬਸਟਾ ਕੌਫੀ ਜਿਹੜੀ ਮੈਂ ਕੱਲ੍ਹ ਵੇਖੀ ਸੀ ਪੂਰੀ, ਮਤਲਬ ਭਰੁੱਚੇ ਪਏ ਨੇ ਬੂਟੇ ਸਾਰੇ ਕੌਫੀ ਦੇ ਨਾਲ। ਅਬੇ ਫਾਲ ਇੱਧਰ ਜਾਂਦਾ ਮੰਡਲਪਤੀ। ਮੈਂ ਇੱਥੋਂ ਆ ਕੇ 2 ਕਿਲੋਮੀਟਰ ਅੱਗੇ ਲੰਘ ਸੀ, ਜਦੋਂ ਉੱਥੇ ਪੁੱਛਿਆ ਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਰਾਹ ਤੁਸੀਂ ਪਿੱਛੇ ਛੱਡ ਆਏ ਹੋ। ਵਾਪਸੀ 'ਚ ਉਹਨਾਂ ਨੇ ਉੱਧਰ ਬੋਰਡ ਨਹੀਂ ਲਾਇਆ, ਮੈਂ ਬੋਰਡ ਵੇਂਹਦੀ ਰਹਿ ਗਈ ਤੇ ਬਸ ਮੈਂ ਇਸ ਤਰੀਕੇ ਨਾਲ 2-2.5 ਕਿਲੋਮੀਟਰ ਅੱਗੇ ਲੰਘ ਗਈ। ਹੁਣ ਮੈਂ ਵਾਪਸ ਆਈ ਹਾਂ। ਚਲੋ ਚੱਲੀਏ ਆਪਾਂ ਅਬੇ ਫਾਲ। ਅਬੇ ਫਾਲਸ ਨੂੰ ਜਾਂਦਾ ਰਾਹ। ਆਪਾਂ 10 ਰੁਪਏ ਦੀ ਟਿਕਟ, 10 ਰੁਪਏ ਮਤਲਬ ਟਿਕਟ ਲੱਗਦੀ ਹੈ ਇੱਥੇ ਜਾਣ ਨੂੰ। ਤੇ ਆਪਾਂ ਹੁਣ ਕੌਫੀ ਦੇ ਬਾਗਾਂ ਦੇ ਵਿੱਚੋਂ ਦੀ ਲੰਘ ਰਹੇ ਹਾਂ। ਦੇਖੋ ਕੌਫੀ ਦੇ ਬਾਗ, ਕੌਫੀ ਲੱਗੀ ਹੋਈ ਹੈ ਇੱਧਰ ਵੀ। ਉੱਚੇ ਉੱਚੇ ਜਿਹੜੇ ਆਹ ਦਰਖਤ ਨੇ ਨਾ, ਇਹਨਾਂ ਦੇ ਨਾਲ ਇਹ ਕਾਲੀਆਂ ਮਿਰਚਾਂ ਵਾਲੇ ਬੂਟੇ ਚੜ੍ਹਾਉਂਦੇ ਨੇ, ਕਾਲੀ ਚਿੱਟੀ ਜਾਂ ਜਿਹੜੀ ਵੀ ਮਿਰਚ ਹੁੰਦੀ ਹੈ। ਸੰਤਰੇ ਵੀ, ਸੰਤਰਿਆਂ ਦੇ ਬੂਟੇ ਵੀ ਇੱਥੇ ਉੱਚੇ ਉੱਚੇ ਨੇ। ਕੱਲ੍ਹ ਉਹਨੇ ਦੱਸਿਆ ਸੀ ਨਾ, coorg ਦੇ ਸੰਤਰੇ ਨੇ। ਚਲੋ ਜੀ, ਵਾਟਰਫਾਲ ਵੇਖ ਕੇ ਆਈਏ। ਕਈ ਵਾਰੀ ਕੱਚ ਹੀ ਵੱਜ ਜਾਂਦੀ ਹੁੰਦੀ ਹੈ ਵਾਟਰਫਾਲ ਦੇ ਨਾਮ ਤੇ। ਕੀ ਹੋਏਗਾ, ਵੇਖਦੇ ਹਾਂ। ਰਾਹ ਹੀ ਵਾਟਰਫਾਲ ਨੂੰ ਜਾਂਦਾ ਹੋਇਆ ਸਾਰਾ ਇਦਾਂ ਬਣਿਆ ਹੋਇਆ ਤੇ ਸਾਈਡਾਂ ਤੇ ਲੱਗੇ ਕੌਫੀ ਦੇ ਬਾਗ। ਪਾਣੀ ਦੀ ਆਵਾਜ਼ ਆ ਰਹੀ ਹੈ। ਵਾਟਰਫਾਲ ਖੈਰ ਦੇਖਣ ਵਾਲਾ ਹੋਵੇ। ਵਾਓ, ਸੋਹਣਾ ਲੱਗ ਰਿਹਾ ਵੇਖਣ 'ਚ। ਜਸਟ ਵਾਓ, ਕਿੰਨਾ ਸੋਹਣਾ ਵਾਟਰਫਾਲ ਹੈ। ਅਬੀ ਵਾਟਰਫਾਲ, ਅਬੀ ਵਾਟਰਫਾਲ। ਕਿਆ ਬਾਤ। ਵਾਓ, ਵਾਟਰਫਾਲ ਬਹੁਤ ਸੋਹਣਾ ਲੱਗ ਰਿਹਾ, ਫੈਲ ਕੇ ਪੂਰਾ ਆ ਰਿਹਾ ਨਾ ਉੱਤੋਂ ਪਹਾੜੀ ਤੋਂ। Just wow. ਆਵਾਜ਼ ਕਿੰਨੀ ਸੋਹਣੀ ਆਉਂਦੀ ਹੈ ਪਾਣੀ ਡਿੱਗਦੇ ਦੀ।
ਨਾਰੀਅਲ ਪਾਣੀ ਪੀਣ ਦੀ ਸਕੀਮ ਬਣੀ ਹੈ ਤੇ 80 ਰੁਪਏ ਦਾ ਨਾਰੀਅਲ ਪਾਣੀ। ਕੋਈ ਸਸਤਾ ਨਹੀਂ ਹੈਗਾ ਇੱਥੇ, ਜਿੰਨੇ ਮਰਜ਼ੀ ਰੁੱਖ ਦਰਖਤ ਹੈਗੇ ਨੇ ਤਾਂ ਵੀ। ਉਧਰ ਸਾਰੀ ਕਾਫੀ ਰੋਸਟ ਹੁੰਦੀ ਹੈ ਤੇ ਇਹ ਸੀ ਬਿਗ ਕੱਪ ਕੈਫੇ। ਇੱਥੇ ਆਪਾਂ ਸੈਂਡਵਿਚ ਖਾ ਲਏ ਤੇ ਵਧੀਆ ਜਿਹੀ ਇੱਕ ਕਾਫੀ ਪੀ ਲਈ। ਤੇ ਹੁਣ ਅੱਗੇ ਚੱਲੀਏ ਗੋਲਡਨ ਟੈਂਪਲ coorg, ਜਿੱਥੇ ਕਿ ਇੱਕ ਮੋਨੈਸਟਰੀ ਹੈ, ਉਹ ਵੇਖ ਕੇ ਆਉਂਦੇ ਹਾਂ। ਤੇ ਇਹ ਹੈ big cup cafe, big cup ਬਣਿਆ ਹੋਇਆ ਅੱਗੇ। ਇਹ ਕੈਫੇ ਦਾ ਸਾਰੀ ਸਰਾਊਂਡਿੰਗ। ਇਹ ਰਾਹ ਹੈ ਮਡੀਕੇਰੀ ਤੋਂ ਕੁਸ਼ਲ ਨਗਰ ਦਾ ਰਾਹ। ਤੇ ਇਸ ਵਕਤ ਮੈਂ ਜਾ ਰਹੀ ਹਾਂ ਗੋਲਡਨ ਟੈਂਪਲ ਮੋਨੈਸਟਰੀ, ਇੱਥੇ ਕੋਈ ਕੁਸ਼ਲ ਨਗਰ ਦੇ ਨੇੜੇ ਤੇੜੇ, ਤੇ ਮੈਂ ਉੱਥੇ ਜਾ ਰਹੀ ਹਾਂ। ਤੇ ਰਾਹ ਬੜੇ ਸੋਹਣੇ ਨੇ, ਲੰਬੇ ਲੰਬੇ ਦਰਖਤ ਤੇ ਉਹਨਾਂ ਤੇ ਚੜ੍ਹੀਆਂ ਕਾਲੀਆਂ ਮਿਰਚਾਂ ਦੀਆਂ ਵੇਲਾਂ ਤੇ ਨਾਲ ਕਾਫੀ ਦੇ ਬਾਗ। ਮਾਹੌਲ ਇਸ ਟਾਈਮ ਬਹੁਤ ਸੋਹਣਾ ਹੈ ਤੇ ਰਾਈਡ ਦਾ ਵੀ ਬਹੁਤ ਜ਼ਿਆਦਾ ਮਜ਼ਾ ਆ ਰਿਹਾ। ਉੱਚੇ ਉੱਚੇ ਦਰਖਤ, ਲੰਬੇ ਲੰਬੇ, ਸ਼ਾਨਦਾਰ ਮਾਹੌਲ ਪੂਰਾ, ਬਹੁਤ ਸੋਹਣਾ ਲੱਗ ਰਿਹਾ। ਸੜਕ ਵੀ ਇੰਨੀ ਸਾਫ਼ ਹੈ, ਆਲੇ ਦੁਆਲੇ ਹਰਿਆਲੀ ਹੀ ਹਰਿਆਲੀ, ਪਤਾ ਹੀ ਨਹੀਂ ਕਿੰਨੇ ਕਿਸਮਾਂ ਦੇ ਦਰਖਤ ਲੱਗੇ ਹੋਏ ਨੇ। ਤੇ ਕਾਫੀ ਲੱਗੀ ਹੈ, ਮਿਰਚਾਂ ਨੇ, ਲਾਚੀਆਂ, ਵੱਡੀ ਛੋਟੀ ਲਾਚੀ ਖੇਤੀ ਹੁੰਦੀ ਇੱਥੇ, ਕਾਲੀਆਂ ਮਿਰਚਾਂ ਦੀ ਆਪਣੀ ਤੇ ਕੜੀ ਪੱਤੇ ਦੀ ਹੁੰਦੀ ਹੈ। ਦੇਖੋ ਹੁੰਦੀ ਹੈ ਜਿਵੇਂ ਜਿਵੇਂ ਤਿੱਬਤ ਮੋਨੈਸਟਰੀ ਨੇੜੇ ਆ ਰਹੀ ਹੈ, ਸੌਰੀ, ਤਿੱਬਤ ਮੋਨੈਸਟਰੀ ਕਹਿ ਰਹੀ ਹਾਂ ਮੈਂ। ਹਾਂ, ਆ ਲੋ ਜੀ, ਮੋਨੈਸਟਰੀ ਤੇ ਆ ਗਈ। पार्किंग किधर करना है? मोनेस्ट्री देखने के लिए पार्क किधर करना है?
हाँ, बताइए।
बाइक किधर पार्क करना है मोनेस्ट्री देखने के लिए?
हाँ, आगे जाइए और पीछे साइड में है वो।
मोनेस्ट्री आगे है?
हाँ।
ये स्कूल है?
ये कॉलेज गेट है।
कॉलेज।
गेट ऊपर है।
ओके।
आगे जाइए, main gate.
Thank you.
ਜਿਵੇਂ ਜਿਵੇਂ ਮਤਲਬ ਇੱਥੇ ਬਹੁਤਾ ਦੂਰ ਤੋਂ ਨਹੀਂ, ਪਰ 500-600 ਮੀਟਰ ਦੇ ਏਰੀਏ ਤੋਂ ਐਵੇਂ ਲੱਗਣ ਲੱਗ ਗਿਆ ਸੀ ਕਿ ਵੀ ਹੁਣ ਮੋਨੈਸਟਰੀ ਜਿਹੜੀ ਹੈ ਉਹ ਨੇੜੇ ਹੈ। ਤੇ ਜਿਹੜਾ ਮੈਂ ਪਿੱਛੇ ਸ਼ਹਿਰ ਛੱਡ ਕੇ ਆਈ, ਖੁਸ਼ਲ ਦਾ ਨਾਮ ਭੁੱਲ ਜਾਂਦੀ ਹਾਂ ਮੈਂ, ਤੇ ਉਹ ਵੀ ਸ਼ਹਿਰ ਦੇ ਵਿੱਚ ਮੈਨੂੰ ਮਤਲਬ ਕਿ ਤਿੱਬਤੀ ਲੋਕ ਜਿਹੜੇ ਨੇ ਉਹ ਦਿਖਣ ਲੱਗ ਗਏ ਸਨ, ਥੋੜ੍ਹੇ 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 ਮੌਂਕਸ ਜਿਹੜੇ ਨੇ। ਹੁਣ ਆਪਾਂ ਵੇਖਾਂਗੇ ਗੋਲਡਨ ਟੈਂਪਲ ਮੋਨੈਸਟਰੀ। ਯਾ ਯੱਲਾ। ਟੂ ਮੱਚ ਰਸ਼ ਭਾਜੀ, ਟੂ ਮੱਚ। ਬਹੁਤ ਲੋਕ ਮੋਨੈਸਟਰੀ ਵੇਖਣ ਆਉਂਦੇ ਨੇ। ਚੱਲ ਭਾਈ, ਹੋ ਜਾ ਸੈੱਟ ਇੱਥੇ। ਹਾਂ, ਐਡਜਸਟਮੈਂਟ ਸੈੱਟ ਹੈ ਕੰਮ। ਬਾਈਕ ਤੇ ਲਾ ਲਾਂਗੇ, ਨਿਕਲਾਂਗੇ ਕਿਵੇਂ? ਨਿਕਲ ਵੀ ਜਾਵਾਂਗੇ। ਲਓ ਜੀ, ਨਿਕਲਣ ਵਾਲਾ ਕੰਮ ਹੀ ਹੋ ਜੇ। ਇਹ ਸਾਹਮਣੇ ਹੈ ਗੋਲਡਨ ਟੈਂਪਲ, ਯਾਨੀ ਕਿ ਨਿੰਗਮਾ ਮੋਨੈਸਟਰੀ। ਤਾਂ ਇਹਨੂੰ ਗੋਲਡਨ ਟੈਂਪਲ ਦੇ ਨਾਮ ਨਾਲ ਇੱਥੇ ਸਾਰੇ ਜਾਣਦੇ ਨੇ। ਇਹ ਹੈ ਮੋਨੈਸਟਰੀ ਦਾ ਗੇਟ। ਇਹਦੇ ਅੰਦਰ ਜਾ ਕੇ ਵੇਖਦੇ ਹਾਂ ਇੱਥੋਂ ਦਾ ਵਾਤਾਵਰਨ ਸਾਰਾ। ਇਹ ਹੈਗਾ ਜੀ ਮੋਨੈਸਟਰੀ ਦਾ ਵਿਹੜਾ, ਚਾਰ ਚੁਫੇਰੇ ਬਹੁਤ ਸੋਹਣਾ ਹੈ। ਦੁਕਾਨਾਂ ਨੇ ਨਿੱਕੀਆਂ ਨਿੱਕੀਆਂ ਸਾਰੀਆਂ ਲੱਗੀਆਂ ਨੇ, ਉਹੀ ਰੰਗ ਬਰੰਗੇ ਜਿਹੜੇ ਇਹਨਾਂ ਦੇ ਝੰਡੇ ਹੁੰਦੇ ਨੇ, ਦਿਖਣ ਲੱਗ ਗਏ ਨੇ। ਆਹ ਨਜ਼ਰ ਵੱਟੂ ਜੇ, ਬੜਾ ਸੋਹਣਾ ਸਮਾਨ ਹੁੰਦਾ ਹੈ। ਕੈਫੇ ਵੀ ਨੇ ਨਿੱਕੇ ਨਿੱਕੇ, ਤੇ ਆਹ ਜਿਹੜੇ ਉੱਤੇ ਮੈਨੂੰ ਲੱਗਦਾ ਰੂਮਸ ਨੇ ਇਹਨਾਂ ਦੇ, ਜਿਹੜੇ ਇੱਥੇ ਸਾਰੇ ਮੌਂਕਸ ਰਹਿੰਦੇ ਨੇ ਨਾ, ਉਹਨਾਂ ਨੂੰ ਕਮਰੇ ਅਲਾਟ ਹੁੰਦੇ ਨੇ, ਆਪਣੇ ਆਪਣੇ ਕਮਰਿਆਂ 'ਚ ਰਹਿੰਦੇ ਹੁੰਦੇ ਨੇ। ਸੋਹਣਾ ਵਾਤਾਵਰਨ ਹੈ ਸਾਰੇ ਪਾਸੇ। Way to main temple. ਬਾਕੀ ਜ਼ਿਆਦਾ ਕੁਛ ਤੇ ਨਹੀਂ, ਪਰ ਮੈਨੂੰ ਇੰਨਾ ਕੁ ਮਾੜਾ ਜਿਹਾ ਪਤਾ ਲੱਗਾ ਸੀ ਕਿ ਜਦੋਂ ਸਾਰੇ ਤਿੱਬਤੀ, ਮਤਲਬ ਦਲਾਈ ਲਾਮਾ ਜਦੋਂ ਤਿੱਬਤ ਚੋਂ ਆਏ ਸਨ ਤਾਂ ਉਹਨਾਂ ਨੇ ਇੱਥੇ ਆ ਕੇ ਸ਼ਰਨ ਲਈ ਸੀ ਕਹਿੰਦੇ। ਤਾਂ ਕਰਕੇ ਇੱਥੇ ਵੀ ਫਿਰ ਇੱਥੇ ਆਏ ਤਾਂ ਹੀ ਇਹ ਵੀ ਇੱਕ ਜਗ੍ਹਾ ਇੱਧਰ ਬਹੁਤੇ ਜ਼ਿਆਦਾ ਬੋਧੀ ਹੈ ਨਹੀਂ ਇਹ, ਪਰ ਇਸ ਥਾਂ ਤੇ ਇੰਨੀ ਕੁ ਛੋਟੀ ਛੋਟੀ ਜਿਹੀ ਜਗ੍ਹਾ 'ਚ ਕਰਨਾਟਕਾ 'ਚ ਹੈਗੇ ਨੇ। ਸ਼ਾਂਤੀ ਪਸੰਦ ਲੋਕ ਨੇ ਇਹ। ਇਹਨਾਂ ਦੀਆਂ ਜਦੋਂ ਆਪਾਂ ਇਹਨਾਂ ਦੇ ਮੰਦਰਾਂ 'ਚ ਜਾਂਦੇ ਹਾਂ ਤੇ ਅੰਦਰ ਵੀ ਬਹੁਤ ਸ਼ਾਂਤੀ ਤੇ ਸਕੂਨ, ਠੰਡਕ ਜਿਹੀ ਪੈਦਾ ਹੋ ਜਾਂਦੀ ਹੈ ਇੱਕ ਵਾਰੀ ਆਪਣੀ ਬਾਡੀ 'ਚ ਜਦੋਂ ਇਹਨਾਂ ਦੇ ਅੰਦਰ ਜਾਂਦੇ ਹਾਂ।
ਸਾਹਮਣੇ ਦਿਖਦੀ ਗੋਲਡਨ ਟੈਂਪਲ ਮੋਨੈਸਟਰੀ। ਬਾਕੀ ਇੱਥੋਂ ਦੀ ਜਾਣਕਾਰੀ ਲਵਾਂਗੇ, ਅੰਦਰ ਕੁਝ ਲਿਖਿਆ ਹੋਏਗਾ, ਫਿਰ ਹੀ ਪਤਾ ਲੱਗੇਗਾ ਕਿ ਕੀ ਇੱਥੋਂ ਦਾ ਇਤਿਹਾਸ ਹੈ। ਅੰਦਰ ਮੰਤਰ ਚੱਲ ਰਹੇ ਨੇ ਇਸ ਟਾਈਮ, ਆਵਾਜ਼ਾਂ ਆ ਰਹੀਆਂ ਨੇ, ਗੇਟ ਵੀ ਬੰਦ ਹੈ। ਮੋਨੈਸਟਰੀ ਦੇ ਵਿੱਚ ਜਮ੍ਹਾਂ ਹੋਈ ਸੰਗਤ ਦੱਸਦੀ ਹੈ ਕਿ ਲੋਕ ਇੱਥੇ ਬਹੁਤ ਆਉਂਦੇ ਨੇ ਤੇ ਕਾਫੀ ਲੱਗਦਾ ਸ਼ਰਧਾ ਹੈ ਜਾਂ ਕਹਿ ਲਓ ਕਿ ਕਾਫੀ ਮਾਨਤਾ ਹੈ ਇੱਥੋਂ ਦੀ, ਜਾਂ ਕਹਿ ਲਓ ਕਿ ਇਹ ਇੱਕੋ ਇੱਕ ਮੋਨੈਸਟਰੀ ਹੈ ਇੱਥੇ ਤੇ ਜਿੰਨੇ ਵੀ ਟੂਰਿਸਟ ਆਉਂਦੇ ਨੇ, ਉਹ ਸਾਰੇ ਸਾਰੇ ਇਹਨੂੰ ਵੇਖਣ ਜ਼ਰੂਰ ਆਉਂਦੇ ਨੇ। ਇੱਥੇ ਇਕੱਠ ਇੰਨਾ ਜ਼ਿਆਦਾ ਸ਼ੋ ਕਰਦਾ।
दिखाइए साड़ी। ये बताइए।
ये देखिए मैडम।
ये किससे बना है?
ये भी बनाना का, केले के पेड़ से।
केले के पेड़ से?
हाँ मैडम, फुल रहेगा। ये ब्लाउज पीस आएगा 1 मीटर।
हाँ, हाँ।
और आएगा वो कांथा वर्क बोलते हैं, और इसका आंचल अंदर पे है मैडम, ये आंचल सोबर।
हाँ, इसी में।
थोड़ा खोलता हूँ एक, हाँ, इसमें कलर मिलेंगे, एक खोल के दिखाता हूँ, ओके? हाँ। लाइट वेट, ये आंचल है। ये यंगस्टर भी पहन सकते हैं, एज्ड भी पहन सकते हैं, वो हिसाब से बनता है। लेकिन चीज अच्छी है, क्वालिटी अच्छा है मैडम ये।
हाँ, हाँ, अच्छा।
ये 1998, 2000। इससे कम का अच्छा नहीं रहेगा साड़ी।
हाँ।
वो हिसाब से 1000 का
ये मिलेगा। हमारे उधर डलेगा गर्मी में?
बोलिए मैडम।
गर्मी में डाला जाएगा?
किधर से आए?
पंजाब।
पंजाब, क्या मैडम पूछ रहे हैं आप? इधर हाथ रखिए मैडम, थोड़ा हाथ रखिए।
हाँ, हाँ।
मैं ये सैंपल दे दूंगा, कूल रहेगा। गर्मी का सवाल ही नहीं रहेगा। तो क्योंकि इधर ये लाइट फैन, इसमें कलर दिखाता हूँ, देख लीजिए, चार पांच कलर दिखाता हूँ। बेस कलर यही आएगा। ਨਾਰੀਅਲ ਤੇਂਗਾ तो बोलता नहीं है।
ओके।
ऐसे ही देखिए कलर, ऐसे ही कलर देख लीजिए, मस्टर्ड।
ब्लैक कलर तो ब्लैक मिलेगा, ये भी सेम ब्लैक है।
हाँ, हाँ।
चार कलर मिलेंगे, चार पांच। ये अलग है ना?
हाँ,
सेम सेम, चार कलर, ब्यूटीफुल फोर कलर। आपको जो पसंद है बोलिए, मैं अलग रखता हूँ, वेराइटीज बहुत है, दिखाता हूँ। जो पसंद बोलिए। कैसा लग रहा है? इसी में कलर देता हूँ।
ये किस पे बना है?
ये बनाना का बनता है।
ये भी बनाना का पत्ता का?
बनाना का इधर फेमस होता है मैडम।
हाँ, हाँ, पत्ता भी ज्यादा है ना इधर फिर।
बहुत फेमस होता है मैडम। इधर इसलिए खरीदे।
इसमें कलर दिखाना।
दिखाता हूँ, इसमें कलर निकालो, अलग तक।
तो जब मैं डालूंगी मान लो ये साड़ी, तो फिर ऐसे अकड़ा अकड़ा तो नहीं रहेगा?
कुछ भी नहीं होगा मैडम, आप ऐसे नहीं ना मैडम, कल नहीं है आप।
हाँ, हाँ।
तो हिसाब से दिखा रहा हूँ। इसमें कलर देख लीजिए पहले। और ये अभी स्टार्च है।
हाँ।
स्टार्च वॉश के बाद में स्मूथ हो जाएगा।
ओके।
अलग अलग से सभी वही दाम का है, देख लीजिए। ऐसे मल्टी प्रिंट देख लीजिए, आपको जो पसंद
अगर लगे जब तक साड़ी डालना है ठीक है, उसके बाद।
हाँ, हाँ, हाँ।
इसको क्या बोलते हैं? 40 ग्राम सिल्क बोलते हैं इसको।
44 ग्राम आएगा।
ओके।
तो ये ऐसा टेम्पल बॉर्डर।
हाँ।
ये भी अलग अलग से, उसी पे कलर, ये पोचमपल्ली है अलग।
हम लोग सूट डालते हैं, हम लोग साड़ी नहीं डालते, बस ऐसे बाहर आते हैं।
हाँ, ये अच्छा, सही बात है।
तो साड़ी देख लेते हैं।
देख लीजिए, जो पसंद है अलग रखिए, बाद में शॉर्टलिस्ट करते हैं। कितना पीस है देखिए।
यही कर दीजिए, ये वाला।
ये एक अलग रखो, अलग रखो। आइए मैडम।
इधर का सूट हमें पसंद नहीं आएगा।
नहीं, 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 ये उधर का नहीं।
हमारे उधर हाँ।
ये इधर का नहीं, वो दूसरा है एक, दिखाता हूँ।
दिखाओ।
दिखाता हूँ। और वो ये
ये सूट हम नहीं पहनेंगे उधर, मुश्किल।
मैडम, प्योर कॉटन पे है मैडम।
हाँ।
देख लीजिए, पसंद आए तो ले सकते हैं, चीज अच्छा है। देखो, प्योर कॉटन, कॉन्ट्रास्ट, बहुत कलर मिलेंगे। ये 2.5 मीटर, ये 2.5 मीटर, सभी 2.5 2.5 मीटर, 7.5 मीटर पक्का आ जाएगा।
हाँ।
पूरा हैंडमेड है ये।
अच्छा।
ये वॉश के बाद में बहुत अच्छा होएगा, लाइट।
ये भी बनाना के लीफ पे बनता है क्या?
ये अलग से बनता है, दूसरा, प्योर कॉटन पे। इसी पे है, पूरा वही रेंज का है इसमें।